ਕਣਕ ਦੀ ਫਸਲ ਵਿੱਚ ਜਿਹੜਾ ਨਦੀਨ ਕੰਟਰੋਲ ਕਰਨਾ ਹੈਗਾ, ਆਪਾਂ ਨੂੰ ਉਹ ਸਮੇਂ ਦੇ ਹਿਸਾਬ ਦੇ ਨਾਲ ਕੰਟਰੋਲ ਕਰਨਾ, ਚਾਹੇ ਚੌੜੇ ਪੱਤੇ ਵਾਲਾ, ਚਾਹੇ ਗੁੱਲੀ ਡੰਡਾ। ਕਿਉਂਕਿ ਕਈ ਵਾਰ ਕਿਸਾਨ ਭਰਾ ਕਰਦੇ ਆ, 55-60 ਦਿਨ ਤੋਂ ਬਾਅਦ ਹਰਬੀਸਾਈਡ ਕਰਨ ਬਾਰੇ ਸੋਚ ਲੈਂਦੇ ਆ। ਕੋਈ ਵੀ ਹਰਬੀਸਾਈਡ ਕੰਟਰੋਲ ਕਰਨਾ ਗੁੱਲੀ ਡੰਡਾ ਚਾਹੇ ਚੌੜੇ ਪੱਤੇ ਵਾਲਾ ਨਾ, ਤੇ ਉਹਨੂੰ ਜਾਂ ਤਾਂ ਪਹਿਲੇ ਪਾਣੀ ਤੋਂ ਪਹਿਲਾਂ ਜਾਂ ਪਹਿਲਾ ਪਾਣੀ ਲਾ ਕੇ ਜਦੋਂ ਜ਼ਮੀਨ ਪੈਰ ਧਰਾ ਹੋ ਗਈ, ਉਦੋਂ ਤੁਸੀਂ ਆਪਦੀ ਮਰਜ਼ੀ ਹਿਸਾਬ ਦੇ ਨਾਲ ਗੁੱਲੀ ਡੰਡੇ ਉੱਪਰ ਜਿਵੇਂ ਐਕਸਲ ਕਰਦੇ ਆ ਜਾਂ ਲੀਡਰ ਕਰਦੇ ਆ ਜਾਂ ਅਟਲਾਂਟਸ ਕਰਦੇ ਆ, ਚੌੜੇ ਪੱਤੇ ਵਿੱਚ ਐਲਗ੍ਰਿਪ ਵਗੈਰਾ ਆਪਾਂ 2,4-D ਵਗੈਰਾ ਕਰਦੇ ਹੈਗੇ ਆ। ਕਿਉਂਕਿ ਜਦੋਂ ਕਣਕ 55-60 ਦਿਨਾਂ ਤੋਂ ਪਲੱਸ ਬਈ ਹੋ ਜਾਂਦੀ ਹੈ, ਉਦੋਂ ਕੰਟਰੋਲ ਨਦੀਨ ਹੈ ਜਿਹੜਾ ਕੰਟਰੋਲ ਕਰਨਾ ਬੜਾ ਮੁਸ਼ਕਲ ਦੇ ਵਿੱਚ ਹੋ ਜਾਂਦਾ, ਕਿਉਂਕਿ ਪਹਿਲਾ ਪਾਣੀ 30 ਦਿਨ 'ਤੇ ਲਾਉਣੇ ਆ, ਦੂਸਰਾ ਪਾਣੀ ਸਾਲ ਜਿਵੇਂ ਆਪਾਂ 60 ਕੁ ਦਿਨਾਂ 'ਤੇ ਲਾ ਰਹੇ ਹਾਂ, ਦੂਸਰੇ ਪਾਣੀ ਤੋਂ ਬਾਅਦ ਵੀ ਕੰਟਰੋਲ ਹੋ ਜਾਊਗਾ, ਪਰ ਇੰਨਾ ਕੁ ਵੱਡਾ ਨਦੀਨ ਨਾ ਕਰੋ ਕਿਉਂਕਿ ਵੀ ਕੰਟਰੋਲ ਕਰਨ ਤੋਂ ਹੱਦ ਉੱਪਰ ਹੋ ਜੇ, ਫਿਰ ਮੌਸਮ ਵੀ ਸਾਥ ਦੇਣੋਂ ਹਟ ਜਾਂਦਾ। ਕਿਉਂਕਿ ਹੁਣ ਮੌਸਮ ਚੰਗਾ ਹੈਗਾ, ਚਾਹੇ ਤੁਸੀਂ ਪਹਿਲਾ ਪਾਣੀ ਲਾ ਲਿਆ, ਚਾਹੇ ਤੁਸੀਂ ਦੂਜਾ ਪਾਣੀ ਲਾ ਲਿਆ, ਦੋ ਤਿੰਨ ਪੱਤੇ ਚਾਰ ਪੱਤੇ ਤੱਕ ਗੁੱਲੀ ਡੰਡਾ ਚੌੜੇ ਪੱਤੇ ਵਾਲਾ ਜੇ ਹੈਗਾ ਤਾਂ ਉਹਨੂੰ ਸਮੇਂ ਦੇ ਹਿਸਾਬ ਦੇ ਨਾਲ ਹੀ ਕੰਟਰੋਲ ਕਰ ਲਓ, ਫਿਰ ਬਹੁਤ ਹੀ ਵਧੀਆ ਰਿਜ਼ਲਟ ਮਿਲਣਗੇ। ਉਸ ਤੋਂ ਬਾਅਦ ਜਦੋਂ 60 ਦਿਨਾਂ ਤੋਂ ਪਲੱਸ ਕਣਕ ਕਰ ਲੈਂਦੇ ਹਾਂ, ਫਿਰ ਜਿਹੜੀ ਉਹ ਝੰਡੇ ਪੱਤੇ ਦੇ ਲਵੇ ਚਲੀ ਜਾਂਦੀ ਹੈ, ਕਿਉਂਕਿ ਫਸਲ 140-45 ਦਿਨਾਂ ਦੀ ਫਸਲ ਹੈਗੀ ਆ ਤਾਂ 55-60 ਦਿਨਾਂ ਤੱਕ ਹੀ ਉਹਦੇ ਵਿੱਚ ਨਦੀਨ ਕੰਟਰੋਲ ਆਪਾਂ ਸਹੀ ਕਰਾਂਗੇ। ਉਦੋਂ ਬਾਅਦ ਆਪਾਂ ਫਸਲ ਨੂੰ ਖਰਾਬ ਹੀ ਕਰਾਂਗੇ, ਚਾਹੇ 2,4-D ਵਰਤਿਆ, ਚਾਹੇ ਕੁਛ ਵੀ ਵਰਤਿਆ।